ਗਰਗ ਜੀ ਜਿੰਦਾਬਾਦ। ਜਿੱਤੂਗੀ ਵੀ ਜਿੱਤੂਗੀ, ਵੀਨਾ ਰਾਣੀ ਜਿੱਤੂਗੀ। ਜਿੱਤੂਗੀ ਵੀ ਜਿੱਤੂਗੀ, ਵੀਨਾ ਰਾਣੀ ਜਿੱਤੂਗੀ। ਵੀਨਾ ਰਾਣੀ ਜਿੰਦਾਬਾਦ। ਵੀਨਾ ਰਾਣੀ ਜਿੰਦਾਬਾਦ।
ਗੁਰਪ੍ਰੀਤ ਬਾਨਾਲੀ ਗੁਰਪ੍ਰੀਤ ਬਾਨਾਲੀ ਅਰਵਿੰਦ ਕੇਜਰੀਵਾਲ ਅਰਵਿੰਦ ਕੇਜਰੀਵਾਲ
ਜਿੰਦਾਬਾਦ। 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 ਜਿੰਦਾਬਾਦ।
ਮਾਨਸਿਆ ਤੇਰੀ ਸੋਚ ਤੇ,
ਪਹਿਰਾ ਦਿਆਂਗੇ ਠੋਕ ਕੇ।
ਮਾਨਸਿਆ ਤੇਰੀ ਸੋਚ ਤੇ,
ਪਹਿਰਾ ਦਿਆਂਗੇ ਠੋਕ ਕੇ।
Punjab ਵਿੱਚ ਚੱਲ ਰਹੀਆਂ ਨਗਰ ਪੰਚਾਇਤ ਚੋਣਾਂ ਦੇ ਤਹਿਤ ਜਿੱਥੇ ਸਾਰੀਆਂ ਹੀ ਪਾਰਟੀਆਂ ਆਪਣੇ ਆਪਣੇ ਉਮੀਦਵਾਰਾਂ ਲਈ ਚੋਣ ਪ੍ਰਚਾਰ ਵਿੱਚ ਰੁੱਝੀਆਂ ਹੋਈਆਂ ਹਨ, ਉੱਥੇ ਹੀ ਸਰਦੂਲਗੜ੍ਹ ਦੇ ਵਾਰਡ ਨੰਬਰ 9 ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਵੀਨਾ ਰਾਣੀ ਦੇ ਹੱਕ ਵਿੱਚ ਉਹਨਾਂ ਦੇ ਪਤੀ ਵਪਾਰ ਮੰਡਲ ਪ੍ਰਧਾਨ ਪ੍ਰੇਮ ਗਰਗ ਨੇ ਵਾਰਡ ਵਾਸੀਆਂ ਨਾਲ ਚੋਣ ਪ੍ਰਚਾਰ ਕੀਤਾ। ਇਸ ਮੌਕੇ ਤੇ ਇਕੱਠੇ ਹੋਏ ਵਾਰਡ ਵਾਸੀਆਂ ਅਤੇ ਵਪਾਰ ਮੰਡਲ ਪ੍ਰਧਾਨ ਨੇ ਕੀ ਕਿਹਾ, ਆਓ ਸੁਣਦੇ ਹਾਂ ਸਾਡੀ ਇਸ ਰਿਪੋਰਟ ਵਿੱਚ।
ਜਿੰਦਾਬਾਦ। ਜਿੱਤੂਗੀ ਵੀ ਜਿੱਤੂਗੀ, ਵੀਨਾ ਰਾਣੀ ਜਿੱਤੂਗੀ। ਜਿੱਤੂਗੀ ਵੀ ਜਿੱਤੂਗੀ, ਵੀਨਾ ਰਾਣੀ ਜਿੱਤੂਗੀ। ਵੀਨਾ ਰਾਣੀ ਜਿੰਦਾਬਾਦ। ਵੀਨਾ ਰਾਣੀ ਜਿੰਦਾਬਾਦ।
ਗੁਰਪ੍ਰੀਤ ਬਾਨਾਲੀ ਗੁਰਪ੍ਰੀਤ ਬਾਨਾਲੀ ਅਰਵਿੰਦ ਕੇਜਰੀਵਾਲ ਅਰਵਿੰਦ ਕੇਜਰੀਵਾਲ
ਜਿੰਦਾਬਾਦ। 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 ਜਿੰਦਾਬਾਦ।
ਮਾਨਸਿਆ ਤੇਰੀ ਸੋਚ ਤੇ,
ਪਹਿਰਾ ਦਿਆਂਗੇ ਠੋਕ ਕੇ।
ਮਾਨਸਿਆ ਤੇਰੀ ਸੋਚ ਤੇ,
ਪਹਿਰਾ ਦਿਆਂਗੇ ਠੋਕ ਕੇ।
ਸਾਨੂੰ ਬਹੁਤ ਵਧੀਆ ਉਹਦਾ ਹੰਗਾਰਾ ਮਿਲ ਰਿਹਾ ਜੀ। ਸਾਡਾ 9 ਨੰਬਰ ਵਾਰਡ ਹੈ, 9 ਨੰਬਰ ਦੇ ਵਾਰਡ ਦੇ ਹੀ ਮੈਂਬਰ ਅਸੀਂ ਨਾਲ ਲੈਤੇ ਹੈ, ਜਿਹੜੇ ਕਿ ਡੋਰ ਟੂ ਡੋਰ ਅੱਜ ਅਸੀਂ ਵੋਟ ਮੰਗ ਰਹੇ ਹਾਂ। ਬਹੁਤ ਵਧੀਆ ਜੀ, ਪੋਜ਼ਿਟਿਵ ਇਹਨਾਂ ਦਾ ਰਿਸਪੌਂਸ ਹੈ। ਮੇਨ ਤਾਂ ਜੀ ਗਲੀਆਂ ਨਾਲੀਆਂ ਹੁੰਦੀਆਂ ਨੇ ਸ਼ਹਿਰਾਂ ਦੇ ਵਿੱਚ, ਜਾਂ ਕੋਈ ਬਿਜਲੀ ਦਾ ਕਹਿ ਲਓ, ਜਾਂ ਕੋਈ ਸਟਰੀਟ ਲਾਈਟ ਹੈਗੀ ਹੈ, ਇਹਦੀ ਪ੍ਰੋਬਲਮ ਹੈ, ਜੋ ਕਿ ਸਾਨੂੰ ਗਲੀ ਮੁਹੱਲੇ ਵਾਲਿਆਂ ਨੇ ਦੱਸੀਆਂ ਨੇ। ਵਿਸ਼ਵਾਸ ਦਿਵਾਉਂਦੇ ਆ ਜੀ, ਕਰਾਂਗੇ ਕੰਮ ਇਹ। ਸਾਡੇ 10 ਸਾਲ ਹੋ ਗਏ, ਕੋਈ ਇੱਥੇ ਮਿਊਨਿਸਪਲ ਕਮੇਟੀ ਦਾ ਮੈਂਬਰ ਨਹੀਂ ਸੀ। ਇਹ 10 ਸਾਲਾਂ ਬਾਅਦ ਚੋਣ ਹੋ ਰਹੀ ਹੈ। ਲੋਕਾਂ 'ਚ ਉਤਸ਼ਾਹ ਵੀ ਹੈ ਵੀ ਅਸੀਂ ਜੇ ਐਮਸੀ ਬਣਾਂਗੇ, ਕੰਮ ਵੀ ਕਰਾਂਗੇ, ਨਾ ਕਿ ਇਕੱਲੇ ਪਿੱਛੇ ਲਿਖਣ ਵਾਲੇ ਐਮਸੀ ਬਣਨਾ ਹੈ।
ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ
ਜਿੰਦਾਬਾਦ। ਇਹ 21 ਤਰੀਕ ਨੂੰ ਇਲੈਕਸ਼ਨ ਹੈ ਜੀ। 21 ਤੱਕ ਅਸੀਂ ਆਪਣੇ ਆਪ ਦੇ ਵਾਰਡ ਦੇ ਵਿੱਚ ਤੇ ਬਾਕੀ 14 ਵਾਰਡਾਂ ਦੇ ਵਿੱਚ ਪੂਰੀ ਮਿਹਨਤ ਕਰਾਂਗੇ ਜੀ।
ਤੁਸੀਂ ਆਪਣੇ ਵਾਰਡ 'ਚ ਤਾਂ ਬਹੁਤ ਮਿਹਨਤ ਕਰ ਰਹੇ ਹੋ ਜੀ, ਪਰ ਤੁਹਾਡੇ ਦੂਸਰੇ ਵਾਰਡਾਂ ਦੇ ਵਿੱਚ ਵੀ ਤੁਹਾਡਾ ਕੋਈ ਯੋਗਦਾਨ ਹੈਗਾ ਜੀ?
ਹੈਗਾ ਜੀ, ਸਾਡੇ ਜਿਹੜੇ ਸਾਥੀ ਖੜੇ ਕੀਤੇ ਆ ਪਾਰਟੀ ਨੇ, ਅਸੀਂ ਉਹਨਾਂ ਦੇ ਨਾਲ ਸਹਿਯੋਗ ਕਰਦੇ ਹਾਂ ਜੀ।
ਅੱਜ ਜੀ ਸਾਡੇ 9 ਨੰਬਰ ਵਾਰਡ ਦੇ ਜੋ ਵੀਨਾ ਰਾਣੀ ਜੀ, ਬਾਊ ਪ੍ਰੇਮ ਕੁਮਾਰ ਗਰਗ ਜੀ ਦੇ ਵਾਈਫ ਖੜੇ ਨੇ, ਉਹਨਾਂ ਦੇ ਡੋਰ ਟੂ ਡੋਰ ਅੱਜ ਕੰਪੇਨ ਕਰ ਰਹੇ ਹਾਂ ਅਸੀਂ। ਸਾਨੂੰ ਬਹੁਤ ਹੀ ਵਧੀਆ ਮਤਲਬ ਵੋਟਰਾਂ ਦਾ ਰਿਸਪੌਂਸ ਮਿਲ ਰਿਹਾ। ਜਿਨ੍ਹਾਂ ਦੀਆਂ ਜੋ ਸਮੱਸਿਆ ਨੇ, ਉਹ ਆਪਣੀਆਂ ਸਮੱਸਿਆ ਵੀ ਬਾਊ ਪ੍ਰੇਮ ਕੁਮਾਰ ਜੀ ਨੂੰ ਦੱਸ ਰਹੇ ਨੇ। ਇਹਨਾਂ ਨੇ ਪੂਰਾ ਵਿਸ਼ਵਾਸ ਦਿਵਾਇਆ ਕਿ ਅਸੀਂ ਜੋ ਵੀ ਸਮੱਸਿਆ ਨੇ ਉਹਨਾਂ ਦਾ ਹੱਲ ਕਰਾਂਗੇ ਜੀ।
ਤੁਸੀਂ ਵੀ ਵਾਰਡ ਵਾਸੀ ਹੋ, ਤੁਹਾਨੂੰ ਕੀ ਲੱਗਦਾ ਵੀ ਸਮੱਸਿਆਵਾਂ ਨੇ?
ਸਮੱਸਿਆ ਤਾਂ ਜੀ ਦੇਖੋ ਹੈਗੀਆਂ ਹੀ ਨੇ ਜੀ, ਨਾ ਤਾਂ ਕਿਸੇ ਮਤਲਬ ਸਟਰੀਟ 'ਚ ਕੋਈ ਲਾਈਟ ਜਗਦੀ ਹੈ ਕਿਸੇ ਦੇ, ਸੀਵਰੇਜ ਦੀ ਬਹੁਤ ਵੱਡੀ ਸਮੱਸਿਆ, ਮੇਨ ਸਮੱਸਿਆ ਸੀਵਰੇਜ ਦੀ ਹੈ ਜੀ, ਤੇ ਬਲੌਕੇਜ ਹੋਇਆ ਹੋਇਆ। ਪਾਣੀ ਦੀ ਬਹੁਤ ਸਮੱਸਿਆ ਜੀ, ਜੋ ਸੀਵਰੇਜ ਦਾ ਆਪਣੇ ਪਾਣੀ ਆ ਰਿਹਾ ਵਾਟਰ ਵਰਕਸ ਦਾ, ਉਹਦੇ 'ਚ ਸੀਵਰੇਜ ਦਾ ਪਾਣੀ ਮਿਕਸ ਹੋ ਰਿਹਾ ਜੀ। ਬਹੁਤ ਵੱਡੀ ਸਮੱਸਿਆ ਹੈ ਜਿੱਥੋਂ ਬਹੁਤ ਬਿਮਾਰੀਆਂ ਵੀ ਫੈਲ ਰਹੀਆਂ ਨੇ। ਤਾਂ ਉਹਦੇ ਵਾਸਤੇ ਵੀ ਬਾਊ ਜੀ ਨੇ ਵਿਸ਼ਵਾਸ ਦਿਵਾਇਆ ਵੀ ਅਸੀਂ ਇਹ ਤੁਹਾਡਾ ਪਹਿਲ ਦੇ ਆਧਾਰ ਤੇ ਮਸਲਾ ਅਸੀਂ ਹੱਲ ਕਰਾਂਗੇ ਇਹ।
ਆਮ ਆਦਮੀ ਪਾਰਟੀ ਦੇ ਉਮੀਦਵਾਰ ਨਾਲ ਚੋਣ ਪ੍ਰਚਾਰ 'ਚ ਵੀ ਜੁੜੇ ਹੋਏ ਹੋ, ਤੁਹਾਨੂੰ ਲੱਗਦਾ ਹੈ ਸਾਰੀਆਂ ਵਾਰਡ ਦੇ ਲੋਕਾਂ ਦੀਆਂ ਉਮੀਦਾਂ ਦੇ ਖਰੇ ਉਤਰਨਗੇ?
ਨਹੀਂ ਜੀ, ਜੋ ਅਸੀਂ ਮਤਲਬ ਅਸੀਂ ਕੰਪੇਨ ਕਰ ਰਹੇ ਹਾਂ, ਮੈਂ ਲੱਖੋਵਾਲ ਕਿਸਾਨ ਯੂਨੀਅਨ ਦਾ ਮੈਂਬਰ ਹਾਂ। ਸਾਡਾ ਕਿਸੇ ਮਤਲਬ ਪਾਰਟੀ ਨਾਲ ਕੋਈ ਲੈਣ ਦੇਣ ਨਹੀਂ ਹੈਗਾ ਤੇ ਸਾਰਿਆਂ ਨਾਲ ਹੈਗਾ। ਅਸੀਂ ਸਿਰਫ ਇਹਨਾਂ ਨੂੰ ਸਾਡੇ ਗਵਾਂਢੀ ਹੋਣ ਦੇ ਨਾਤੇ ਤੇ ਵਧੀਆ ਇਨਸਾਨ ਹੋਣ ਦੇ ਨਾਤੇ ਲੋਕਾਂ ਦੀਆਂ ਜੋ ਪਹਿਲਾਂ ਵੀ ਇਹ ਮਤਲਬ ਇਹਨਾਂ ਦੇ ਬਹੁਤ ਵਧੀਆ ਸਹਿਯੋਗ ਆ ਤੇ ਉਸ ਵਾਸਤੇ ਅਸੀਂ ਇਹਨਾਂ ਦੇ ਨਾਲ ਤੁਰੇ ਹਾਂ ਤੇ ਅਸੀਂ ਬਹੁਤ ਵਧੀਆ ਸਾਨੂੰ ਰਿਸਪੌਂਸ ਮਿਲ ਰਿਹਾ। ਪਾਰਟੀਆਂ ਸਾਡੇ ਵਾਸਤੇ ਸਾਰੀਆਂ ਮਤਲਬ ਇੱਕੋ ਇੱਕੋ ਨੇ, ਕਿਸੇ ਨਾਲ ਸਾਡਾ ਵੈਰ ਨਹੀਂ, ਕਿਸੇ ਨਾਲ ਵਿਰੋਧ ਨਹੀਂ।
ਠੀਕ ਹੈ ਜੀ, ਠੀਕ ਹੈ ਜੀ, ਓਕੇ।